ਦੇਖੋ ਕਿਹੜਾ ਲੱਗਦਾ ਕੌਣ ਹੱਥ ਲਾ ਕੇ ਨਾਰਲੀ ਵਾਲਾ ਵੇ। ਉਹ ਲੱਗ ਗਿਆ, ਆ ਗਿਆ ਜਵਾਨ, ਮਾਰਦਾ ਛਾਲ। ਉਹ ਆ ਗਿਆ ਜੀ ਜਵਾਨ ਨਾਰਲੀ ਵੱਲੋਂ ਪੁਆਇੰਟ ਜੀ। ਖਿੱਚ ਕੇ ਜਵਾਨ ਦੀਆਂ ਤਾੜੀਆਂ ਮਾਰੋ ਇੱਕ ਵਾਰੀ ਖਿੱਚ ਕੇ। ਉਹ ਆ ਗਿਆ ਵੀ ਨਾਰਲੀ ਵਾਲਾ ਜਵਾਨ ਦਾ ਪੁਆਇੰਟ ਜੀ ਇੱਕ। ਚੱਲ ਮਣੀ ਪਹਿਲਵਾਨ ਚਿੱਟੇ ਕੱਛੇ ਦੇ ਵਿੱਚ ਜੇ ਜਵਾਨਾ, ਚੱਲ ਰੱਬ ਨੂੰ ਯਾਦ ਕਰਕੇ ਚੱਲ ਵੀ ਮਣੀ, ਜਿਹੜਾ ਤੈਨੂੰ ਜਵਾਨ ਚੰਗਾ ਲੱਗਦਾ ਹੱਥ ਲਾ ਗਿਆ। ਆਏ ਮਣੀ ਆ ਗਿਆ ਮਣੀ, ਆਹ ਹੁੰਦਾ ਟੱਪ ਦਾ ਇਸ਼ਾਰਾ। ਆ ਕੇ ਘਰਿਆਲੇ ਵਾਲਿਆਂ ਦਾ ਪੁਆਇੰਟ ਜੇ। ਚੱਲ ਵੀ ਜਵਾਨਾ, ਜੋਬਨ ਪਹਿਲਵਾਨ ਗਿਆ ਰੇਡ ਤੇ ਭਾਈ ਜੋਬਨ ਪਹਿਲਵਾਨ। ਇਹ ਆਹ ਹੁੰਦਾ ਜੋਬਨ, ਛਾਲ ਮਾਰਦਾ ਡਿੱਗਦਾ ਹੁੰਦਾ ਢੇਰੀਆਂ ਤੇ। ਚੁੰਗਾ ਵਾਲਾ ਤਕੜਾ ਜਵਾਨ ਇਸ ਵੇਲੇ ਘਰਿਆਲੇ ਅਕੈਡਮੀ ਵੱਲੋਂ ਚੱਲਾ ਜੇ। ਇਹ ਵੀ ਹਾਸੇ ਜੇ ਇਹਦੇ ਵੀ ਜਵਾਨ ਦੇ। ਦੇਖੋ ਜਵਾਨੋ, ਜਵਾਨ ਪਹੁੰਚਿਆ ਜੇ, ਫੜੋ ਸ਼ੇਰੇ ਇਹਨਾਂ ਨੂੰ। ਇਹ ਆ ਗਿਆ ਜਵਾਨ, ਆ ਲਿਆ ਈ ਤੋਤੇ ਰੰਗੇ ਨੇ। ਆ ਗਿਆ ਵੀ ਤੋਤਾ ਰੰਗਾ ਫੜਦਾ ਇਹ ਕਰਦਾ ਬੁੜਕਣੀਆਂ ਹੁੰਦਾ ਜਵਾਨ। ਇਹ
ਫਸ ਗਈ, ਫਸ ਗਈ, ਫਸ ਗਈ ਕੁੰਡੀ, ਫਸ ਗਈ, ਫਸ ਗਈ।
ਬਾਈ ਜਿੰਨੇ ਜੱਫੇ ਲਾਓ ਉਹਨੇ 100 ਰੁਪਏ। ਬਾਈ ਅਮਰਕੋਟੀਆ ਬੱਚਾ, ਜਿੰਨੇ ਜੱਫੇ ਲਾਓ ਉਹਨੇ 100 ਰੁਪਏ। ਬਸ ਬਸ ਹੋ ਗਈ ਕੁੰਡੀ ਯਾਰ, ਰਹਿਣ ਦੇ, ਬਸ ਕਰ, ਬਸ ਕਰ, ਬਸ।
ਘਰਿਆਲਾ ਅਕੈਡਮੀ ਦਾ ਪੁਆਇੰਟ ਜੇ।
ਅੱਜ ਅਮਰ ਢੋਲੇ ਸ਼ਾਹ ਵਾਲੀ ਸਰਕਾਰ ਦੀ ਅਕੈਡਮੀ, ਨੰਬਰ ਢੋਲੇ ਸ਼ਾਹ ਸਰਕਾਰ ਦੇ ਹੱਕ ਦੇ ਵਿੱਚ।
ਚੱਲ ਭਲਵਾਨ।
Very good.
ਚੱਲ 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 ਵੀਰ, ਖਿੱਚ ਕੇ। ਵਾਹ, ਤਗੜਾ ਆ, ਤਗੜਾ ਆ। ਚੱਲ ਵੀ ਜਾਣਾ।
ਚੱਲ ਤਗੜਾ ਆ ਭਾਈ, ਵਿਖਾ ਦੇ ਅੱਜ ਸ਼ੋਰ। ਭਾਈ ਤਗੜਾ ਆ, ਤਗੜਾ ਆ ਜਵਾਨਾ। ਓ ਵੈਰੀ ਗੁੱਡ, ਬੱਲੇ ਭਾਈ, ਬੱਲੇ ਭਾਈ, ਤਗੜਾ ਆ ਜਵਾਨਾ, ਛੱਡੀ ਨਾ। ਵੈਰੀ ਗੁੱਡ, ਵੈਰੀ ਗੁੱਡ, ਤਗੜਾ ਆ, ਤਗੜਾ ਆ ਜਵਾਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਘਰਿਆਲੇ ਵਾਲਾ ਜੋਗਿੰਦਰ ਕੋਚ ਦਾ ਪੁੱਤਰ ਘੈਂਟ ਰੇਡਰ ਆ। ਸਾਹਮਣੇ ਚਾਰ ਖਿੱਚ ਕੇ ਅਮੀਸ਼ਾ ਦੀ ਧਰਤੀ ਤੋਂ ਜੋਬਨ। ਇੱਕ ਪਾਸੇ ਗੋਪੀ, ਇੱਕ ਪਾਸੇ ਜੋਬਨ, ਇੱਕ ਪਾਸੇ ਗੋਪੀ, ਇੱਕ ਪਾਸੇ ਜੋਬਨ। ਇਹ ਆ ਕਬੂਤਰ।
ਪੁਆਇੰਟ ਜੋਤੀ ਦਾ, ਸ਼ਾਬਾਸ਼।
ਸ਼ਿੱਕੂ ਭਲਵਾਨ ਖਾਲੜਾ, ਲੈ ਵੀ ਤਗੜਾ ਹੋਇਆ ਜਵਾਨਾ। Double touch, double touch, double. Gagan, Gagan, ਚੱਲ ਵੀ ਗਗਨ, ਤਗੜਾ ਹੋ ਜਾ। ਚੱਲ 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 ਜਵਾਨਾ, ਚੱਲ। ਆ ਨੀ ਗਗਨ, ਉਹ ਚੱਲ ਵੀ, ਉਹ ਚੱਲ।
ਫੜ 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 ਫੜ। ਉਹ ਖੋਤਿਆ।
ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼ ਜਵਾਨਾ। ਚਲੋ ਜਾਨਾ, ਬਾਹਰ ਹੋ ਜਾਣਾ, ਸਾਡਾ ਖੁੱਲਾ ਕਰੋ। ਬਾਈ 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 ਅਮਰਕੋਟੀਆ ਬਾਈ ਤਗੜਾ ਆ। Very good, very good. ਨਿਸ਼ਾਨ ਡਬਲ ਟੱਚ। ਜਾਫੀ ਦਾ ਦੇ ਨਾਲ ਲੈ ਫੌਜੀ ਸਾਹਿਬ ਦੇ ਚੰਡੇ ਹੋਏ ਚੇਲੇ ਆ ਬਾਈ ਵੀ ਤਗੜਾ ਹੋ ਜੀ ਜਵਾਨਾ, ਤਗੜੇ ਹੋ ਜਵਾਨਾ। ਓ ਬੱਲੇ, ਓ ਬੱਲੇ, ਓ ਸ਼ਾਬਾਸ਼। ਕੁੰਡੀਆਂ ਦਾ ਸਿੰਘ ਫਸ ਫਸ ਕੇ ਕੋਈ ਨਿੱਤਰੂ ਨੇਵੇਂ ਕਾਣੀ। ਓ ਬੱਲੇ, ਓ ਬੱਲੇ, ਓ ਸ਼ਾਬਾਸ਼। ਵੈਰੀ ਗੁੱਡ, ਵੈਰੀ ਗੁੱਡ। ਨਹੀਂ ਨਹੀਂ ਨਹੀਂ, ਲਗਾਣੀ ਲਗਾਣੀ, ਓ ਲਗਾ, ਵੈਰੀ ਗੁੱਡ, ਉਹ ਲਗਾ, ਸ਼ਾਬਾਸ਼। ਮਾੜਾ ਖਾਣਾ ਖੁੱਲਾ ਕਰ ਲੋ ਵੀਰ, ਮਾੜਾ ਪਿਛਾਂ ਹੋ। ਉਹ ਭਲਵਾਨੋ, ਮਾੜਾ ਪਿਛਾਂ ਹੋ ਬਾਈ। ਓ ਵੀਰ, ਮਾੜਾ ਪਿਛਾਂ ਪਿਛਾਂ। ਚੱਲ ਵੀ ਚੱਲ ਵੀ ਜਾਨੀ, ਸ਼ਾਬਾਸ਼। ਭਲੇ ਤੇਰੇ, ਕੀ ਗੱਲ ਹੋ ਗਈ? ਮਾੜਾ ਕੀ ਗੱਲ ਹੋ ਗਈ? ਕੀ ਗੱਲ ਹੋ ਗਈ? ਉਹ ਚੱਲ ਚੱਲ ਵੀ ਜਵਾਨਾ, ਸ਼ਾਬਾਸ਼। ਉਹ ਨਿਕਲੋ, ਸ਼ਾਬਾਸ਼। ਸ਼ਾਬਾਸ਼। ਚੱਲ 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 ਚੱਲ, ਤਕੜਾ ਤਕੜਾ, ਸੰਭਲ ਕੇ ਸੰਭਲ ਕੇ। ਹਾਂ ਭਲਾ ਜੇ ਵੀ ਭਲਵਾਨਾ। ਵੈਰੀ ਤੇਰਾ ਤੇਰਾ ਜਾਵਾ ਜਾਵਾ ਨਿਕਲ ਜਾ। ਹੈਲੋ ਹੈਲੋ, ਓ ਪਰੇ ਪਰੇ ਜੋਨਾ ਪਰੇ। ਓ ਯਾਰ ਤੁਹਾਨੂੰ ਕਹੀਏ ਪਾਸੇ ਸਾਰੇ ਬਾਹਰ ਹੋ ਜਾਣਾ। ਚਲੋ ਗੁਰੂ, ਓ ਬੱਲੇ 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 ਬੱਲੇ, ਸ਼ਾਵਾ। ਓ ਤਗੜਾ ਆ, ਤਗੜਾ ਆ, ਤੇਰਾ ਭਲਾ ਹੈ ਤੇਰਾ ਕਿਆ ਹੀ ਜਵਾਨ ਹੈ ਇੱਧਰ ਦਾ। ਚੱਲ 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 ਚੱਲ, ਉੱਠ ਉੱਠ ਜਵਾਨਾ। ਆ ਬੱਲੇ ਆ ਬੱਲੇ, ਓ ਸ਼ਾਵਾ। 500 ਰੁਪਈਆ ਜੋ ਕਿ ਨਾਮ ਪਾਈ ਦੇ ਜੱਫਿਆਂ ਦੇ ਬਾਈ। ਚੱਲ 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 ਜਾਣਾ। ਓ ਸ਼ਾਬਾਸ਼, ਓ ਨਿਕਲ, ਓ ਚੱਲ ਚੱਲ ਚੱਲ, ਸ਼ਾਬਾਸ਼, ਬਹੁਤ ਵਧੀਆ, ਬਹੁਤ ਵਧੀਆ। ਹੋਏ ਚੱਲੇ। ਚੱਲ ਬਾਈ ਚੱਲ, 500 ਰੁਪਈਆ ਇਨਾਮ ਆ ਤੇਰੇ ਜੱਫੇ ਦਾ। ਤਗੜਾ ਆ ਜਵਾਨਾ, ਤਗੜਾ ਆ। ਓ ਬੱਲੇ ਓ ਬੱਲੇ ਓ ਬੱਲੇ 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 ਬੱਲੇ, ਓ ਸ਼ਾਬਾਸ਼, ਨੱਪ ਦੇ ਗਿੱਲੀ। ਚੱਲ ਚੱਲ ਬਾਈ ਚੱਲ, ਤੇਰਾ ਬੇੜਾ ਤਰ ਜਾ।
ਕਵਲ ਝੁੱਗੀਆਂ ਵਾਲਾ ਜਿੰਨੇ ਜੱਫੇ ਲਾਊਗਾ ਉਹਨੇ 100 ਰੁਪਏ। ਕਵਲ ਝੁੱਗੀਆਂ ਵਾਲਾ ਜਿੰਨੇ ਜੱਫੇ ਲਾਊਗਾ ਉਹਨੇ 100 ਰੁਪਏ।
ਓਏ ਓਏ, ਵਾਹ ਭਾਈ ਵਾਹ, ਵਾਹ ਭਾਈ ਵਾਹ, ਖੜ ਕੇ ਦੇਖ ਜਵਾਨਾ, ਇੱਥੇ ਮੇਰੀ ਨੱਥ ਡਿੱਗ ਪਈ ਬਾਈ। ਇਹ ਪਤਾ ਲੱਗ ਰਿਹਾ ਹੈ ਕਿ ਕਿੰਨਾਂ ਨੇ ਗੱਭਰੂਆਂ ਨੇ ਮਿਹਨਤ ਕੀਤੀ ਹੈ, ਕਿਹੜੇ ਸਿੱਧੇ ਹੀ ਆ ਕੇ ਲੱਗ ਪਏ ਹੈ। ਜਿਨ੍ਹਾਂ ਨੇ ਮਿਹਨਤ ਕੀਤੀ ਹੈ, ਮੈਦਾਨ ਦੇ ਵਿੱਚ ਪਤਾ ਲੱਗ ਜਾਂਦਾ ਹੈ ਕਿ ਕਿੰਨਾ ਮਿਹਨਤ ਕੀਤੀ ਹੈ। ਆ ਵੀਰਾਂ ਦੇ ਜੋ ਨੰਬਰ ਹੈ, ਜਿਨ੍ਹਾਂ ਵੀਰਾਂ ਨੇ ਮਿਹਨਤ ਕਰਕੇ ਨੰਬਰ ਲਏ ਹੈ, ਘਰਿਆਲਾ ਕਲੱਬ ਦੇ 13.5, ਨਾਰਲੇ ਦੇ 20 ਨੰਬਰ। ਇਹ ਗੁਰਮੁਖੋ, ਇਹ ਜਿਨ੍ਹਾਂ ਨੇ ਮਿਹਨਤਾਂ ਕੀਤੀਆਂ, ਇਹ ਮਿਹਨਤਾਂ ਦੀਆਂ ਕਮਾਈਆਂ।
ਜੇ ਮਿਹਨਤ ਕੀਤੀ ਹੋਵੇ ਤੇ ਮੈਦਾਨ ਦੇ ਵਿੱਚ ਆਇਆ ਜਾਂਦਾ ਹੈ। ਬਾਬਾ ਕਬੀਰ ਜੀ ਕਹਿੰਦੇ ਆ, ਕਹਿੰਦੇ ਜੇ ਮੈਦਾਨ ਦੇ ਵਿੱਚ ਆਉਣਾ, ਖਾਲਸਾ ਸੋ ਜੋ ਚੜ੍ਹੇ ਤਰੰਗ, ਖਾਲਸਾ ਸੋ ਜੋ ਨਿਤ ਕਰੇ ਜੰਗ। ਇਹ ਨਿਤ ਜੰਗ ਕਰਨਾ ਪੈਂਦਾ, ਨਿਤ 4 ਵਜੇ ਉੱਠ ਕੇ ਮਿਹਨਤ ਲਾਉਣੀ ਪੈਂਦੀ ਹੈ, ਤਾਂ ਮੈਦਾਨ ਦੇ ਵਿੱਚ ਆ ਕੇ ਪਤਾ ਲੱਗਦਾ ਵੀ ਗੱਭਰੂ ਮਿਹਨਤ ਕਰਦੇ ਆ। ਤਾਂ ਫਿਰ ਆਖੀਦਾ ਖੜ ਕੇ ਵੇਖ ਜਵਾਨਾ, ਇੱਥੇ ਮੇਰੀ ਲੱਤ ਡਿੱਗ ਪਈ, ਫਿਰ ਡਿੱਗਦੀ ਹੈ। ਐਵੇਂ ਗੱਲਾਂ ਬਾਤਾਂ ਨਾਲ ਨਹੀਂ ਗੱਲ ਬਣਦੀ, ਗੱਲੀ ਜ਼ੋਰ ਨਾ ਹੋਵੇ, ਗੱਲੀ ਨਾ ਨਹੀਂ, ਗੱਲਾਂ ਨਾਲ ਗੱਲ ਨਹੀਂ ਬਣਨੀ, ਇਹ ਮਿਹਨਤਾਂ ਨਾਲ ਗੱਲ ਬਣਨੀ ਹੈ। ਹੁਣ ਗੱਭਰੂ ਫੇਰ ਮੈਦਾਨ ਦੇ ਵਿੱਚ ਆ ਰਿਹਾ, ਹੁਣ ਪਤਾ ਲੱਗ ਜੂਗਾ ਗੱਭਰੂ ਅੱਗੋਂ ਚਾਰ ਜਾਣੇ ਫੜਨ ਵਾਲੇ, ਇੱਕ ਜਾਣਾ ਗੱਭਰੂ ਕਬੱਡੀ ਪਾਉਣ ਵਾਲਾ, ਪਤਾ ਲੱਗ ਜੂਗਾ ਗੱਭਰੂ ਕਿਹੜੇ ਮੈਦਾਨ ਦੇ ਵਿੱਚ ਗੱਜਦਾ। ਇਹ ਆ ਮੈਦਾਨ ਦੇ ਵਿੱਚ ਇੱਥੇ ਗੱਭਰੂਆਂ ਦਾ ਪਤਾ ਲੱਗਣਾ। ਇਹ ਸਾਹਮੋ ਸਾਹਮਣੇ ਹੋ ਗਿਆ, ਭੀੜੀ ਗਲੀ ਵਿੱਚ ਹੋ ਕੇ ਟੱਕਰੇ ਖੜ ਗਿਆ ਉਹ ਫੜ ਕੇ। ਬਸ ਵੀਰੇ, ਇਹ ਗੱਭਰੂ ਦੀ ਮਿਹਨਤ ਹੈ, ਇਹ ਆ ਮਿਹਨਤਾਂ ਦੇ ਮੁੱਲ। ਜਦੋਂ ਮਿਹਨਤਾਂ ਕਰਨੀਆਂ ਪੈਂਦੀਆਂ, 4-4 ਵਜੇ ਉੱਠ ਕੇ, 2:30-2:30 ਵਜੇ ਉੱਠ ਕੇ ਭੱਜਣਾ ਪੈਂਦਾ। ਤੇ ਗੁਰਮੁਖੋ ਇਹ ਨਹੀਂ ਗੱਲਾਂ ਹੁੰਦੀਆਂ, ਗੱਲਾਂ ਨਾਲ ਨਹੀਂ ਇਹ ਗੱਲ ਬਣਨੀ। ਤੇ ਸਾਰੇ ਵੀਰ ਪਿੱਛੇ ਹਟ ਜਾਓ, ਫਿਰ ਮੈਦਾਨ ਦੇ ਵਿੱਚ ਗੱਭਰੂ ਏ ਏ ਏ ਬਸ ਵੀ ਗੱਭਰੂ ਇਹ ਰੇਡਰ ਏਦਾਂ ਮਿਹਨਤਾਂ ਲੱਗਦੀਆਂ, ਕਿਉਂਕਿ ਖਾਲਸਾ ਸੋ ਜੋ ਚੜੇ ਤਰੰਗ, ਖਾਲਸਾ ਸੋ ਜੋ ਨਿਤ ਕਰੇ ਜੰਗ। ਆ ਜੇ ਹੇ ਸੂਰਮਿਓ, ਇਹ ਪਤਾ ਲੱਗ ਗਿਆ ਹੇ। ਬਸ ਬਈ ਓਏ, ਇਤਨਾ ਬੂਰੀ ਦਾ ਦੁੱਧ ਪੀਣਾ ਪੈਂਦਾ, ਮੈਦਾਨ ਦੇ ਵਿੱਚ ਆਉਣਾ ਪੈਂਦਾ, ਤੜਕੇ 2:30 ਵਜੇ ਉੱਠ ਕੇ ਮਿਹਨਤ ਕਰਨੀ ਪੈਂਦੀ, ਗਲੀਆਂ ਦਾ ਖਹਿੜਾ ਛੱਡਣਾ ਪੈਂਦਾ, ਫੇਰ ਗੱਲ ਬਣਦੀ ਹੈ। ਐਵੇਂ ਗੱਲਾਂ ਨਾਲ ਨਹੀਂ ਗੱਲਾਂ ਬਣਦੀਆਂ, ਗੱਲਾਂ ਨਾਲ ਨਹੀਂ ਗੱਲਾਂ। ਬੱਲੇ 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 ਬੱਲੇ, ਬਸ ਇਹ ਆ ਗੱਲਾਂ, ਇਹਨੂੰ ਆਂਦੇ ਮਿਹਨਤਾਂ। ਰਾਤ ਦਿਨ ਜਾਗਣਾ ਪੈਂਦਾ, ਐਵੇਂ ਗੱਲਾਂ ਨਹੀਂ ਬਣਦੀਆਂ। ਸਾਧੂ ਬਣਨਾ ਤੇ ਮਨ ਨੂੰ ਸਾਧਣਾ ਪੈਂਦਾ, ਭਲਵਾਨ ਬਣਨਾ ਤੇ ਸਾਧ ਬਣਨਾ ਪੈਂਦਾ। ਇਹ ਹੈ ਸਾਧਾਂ ਦੀਆਂ ਗੱਲਾਂ, ਇਹ ਹੈ ਜੋਰਾਂ ਦੀਆਂ ਗੱਲਾਂ, ਇਹ ਸਰੀਰ ਨੂੰ ਸਾਂਭਣਾ ਪੈਂਦਾ, ਫਿਰ ਗੱਲ ਬਣਦੀ ਹੈ। ਇਹ ਗੱਲਾਂ ਨਾਲ ਨਹੀਂ ਗੱਲ ਬਣਦੀ। ਮੈਦਾਨ ਵਿੱਚ ਆਉਣਾ ਤੇ 2:30 ਵਜੇ ਉੱਠਣਾ ਪੈਣਾ ਸਾਧੂਆਂ ਵਾਂਗੂ, ਫਿਰ ਮਿਹਨਤ ਕਰਨੀ ਹੈ, ਫਿਰ ਮੈਦਾਨ ਹੈ। ਟੱਚ ਹੋ ਗਿਆ ਵੀਰੇ, ਅੱਗੇ ਉਮਰ ਦਾ ਮੈਦਾਨ ਦੇ ਵਿੱਚ ਆ ਗਿਆ, ਸ਼ੇਰਾਂ ਵਰਗੇ ਗੱਭਰੂਆਂ ਨਾਲ ਮੱਥਾ ਲਾਇਆ, ਚੌਂ ਜਾਣਿਆਂ ਨਾਲ ਖੜ ਗਿਆ, ਬਾਹੋਂ ਫੜ ਕੇ। ਬੱਲਿਆ ਗੱਭਰੂਆ, ਇਹਨੂੰ ਆਂਦੇ ਆ ਮਿਹਨਤ।
ਆਂਦੇ ਜੇ ਕਿਤੇ ਮਿਹਨਤਾਂ ਨਾਲ ਕੀਤੀ ਕਮਾਈ ਹੋਵੇ ਨਾ ਤੇ ਲੁੱਟ ਚੋਰ ਜਾਵੇ ਤੇ ਬੜਾ ਦੁੱਖ ਲੱਗਦਾ। ਚੋਰ ਕੌਣ ਹੈ? ਜਦੋਂ ਕਾਮ ਕ੍ਰੋਧ ਮੋਹ ਲੋਭ ਹੰਕਾਰ ਲੁੱਟ ਲੈਂਦੇ ਆ ਨਾ ਸਰੀਰ ਨੂੰ, ਬੜਾ ਦੁੱਖ ਲੱਗਦਾ ਹੈ। ਐ ਗੱਭਰੂ ਪਤਾ ਲੱਗ ਗਿਆ, ਖੜ ਗਿਆ, ਮਾਰਦੇ ਵਿਸਲ, ਕਿੱਥੇ ਬਹਿ ਗਿਆ? ਵਿਸਲ ਮਾਰ ਲਿਆ ਕਰ ਟਾਈਮ ਸਿਰ। ਇਹ ਆ ਗੱਭਰੂ, ਦੇਖੋ ਹੁਣ ਧਿਆਨ ਦੇ ਨਾਲ, ਧਿਆਨ ਨਾਲ ਆਪਣਾ ਸਰੀਰ ਕਮਾਇਆ ਕਰੋ। ਇਦਾਂ ਮਿਹਨਤ ਕਰਨੀ ਪੈਣੀ ਹੈ ਸਾਧੂਆਂ ਵਾਂਗੂ। ਬੱਲੇ ਵੀ ਜਵਾਨਾ, ਇਹ ਕੰਨ ਤੇ ਮਾਰੀ ਹੈ ਖੱਬੇ ਤੇ, ਧਿਆਨ ਨਾਲ ਹੁਣ ਸੱਜੇ ਬੰਨੇ ਬਚ ਕੇ। ਨੰਬਰ ਨਾ ਵੀਰ ਮੇਰੇ, ਨੰਬਰ ਲਿਖੀ ਜਾਇਓ, ਆਪਾਂ ਨੂੰ ਇੱਕੋ ਜਿਹੇ ਹੈ। ਆਪਾਂ ਮੈਦਾਨ ਦੇ ਵਿੱਚ ਜਦੋਂ ਵੀ ਫੈਸਲਾ ਹੋਣਾ ਹੈ, ਗੱਭਰੂਆਂ ਦਾ ਇੱਕੋ ਜਿਹਾ ਜ਼ੋਰ ਹੈ ਤੇ ਯੋਧਿਆਂ ਦਾ ਪਤਾ ਲੱਗਦਾ ਹੈ, ਸੂਰਮਿਆਂ ਦਾ ਪਤਾ ਲੱਗਦਾ ਹੈ। ਟੱਚ ਹੋ ਗਿਆ ਹੈ ਨੰਬਰ ਰੇਡਰ ਦਾ। ਇਹ ਗੱਭਰੂ ਨੌਜਵਾਨ ਹੁਣ ਆ ਗਿਆ ਮੈਦਾਨ ਦੇ ਵਿੱਚ, ਤਗੜੇ ਹੋ ਜਾਓ, ਤਗੜੇ ਹੋ ਕੇ ਹੁਣ ਮਿਹਨਤ ਵਧਾ ਲਓ ਆਪਣੀ। ਪਤਾ ਲੱਗ ਜੇ ਅੱਜ ਕਿ ਕਿੰਨੇ ਜੱਫੇ ਲਾਉਣੇ ਹੋ, ਕਿਉਂਕਿ ਜਦੋਂ ਮੈਦਾਨ ਦੇ ਵਿੱਚ ਆਉਂਦਾ ਨਾ, ਲੈ ਗੱਭਰੂ ਦਾ ਪੰਗਾ ਪੈ ਗਿਆ, ਪੰਗਾ ਪੈ ਗਿਆ ਕਸੂਤਾ, ਤੇਰਾ ਛੱਲਾ ਲਿਆ ਭਾਬੀ ਨੇ ਪਛਾਣ ਮਿੱਤਰਾ, ਉਹ ਗੱਭਰੂ ਨਿਕਲ ਗਿਆ। ਇਹ ਆ ਪੰਗਾ ਪੈ ਗਿਆ ਕਸੂਤਾ, ਇਹਨੂੰ ਆਂਦੇ ਆ ਕਸੂਤਾ ਪੰਗਾ। ਪੰਗਾ ਕਸੂਤਾ ਜਦੋਂ ਪੈਂਦਾ ਨਾ ਬਗਾਨੇ ਪੁੱਤਾਂ ਨਾਲ, ਘਰੇ ਬੜੇ ਚੁੱਲ੍ਹੇ ਪੁੱਟਦੇ ਆ, ਘਰੇ ਤੇ ਸਾਰੇ ਡੌਲੇ ਵਹਿੰਦੇ ਆ, ਸਰਾਣਾ ਚੁੱਕ ਚੁੱਕ ਮਾਰਦੇ ਆ, ਕਦੀ ਇੱਧਰ ਕਦੀ ਇੱਧਰ। ਜਦੋਂ ਬਗਾਨੇ ਪੁੱਤ ਖੱਬੇ ਕੰਨ ਤੇ ਮਾਰਦੇ ਆ ਨਾ, ਫਿਰ ਪਤਾ ਲੱਗਦਾ ਹੈ ਸਾਰਾ ਟੱਬਰ ਪੈ ਗਿਆ, ਸਾਰਾ ਟੱਬਰ ਪੈ ਗਿਆ। ਨੰਬਰ ਰੇਡਰ ਦਾ ਧਿਆਨ ਰੱਖਿਆ ਕਰੋ, ਜਦੋਂ ਸਾਰਾ ਟੱਬਰ ਪੈ ਜੇ ਨਾ, ਜੀਤੋ ਪ੍ਰੀਤੋ ਸਾਰੀਆਂ ਹੀ ਪੈ ਜਾਂਦੀਆਂ। ਕੱਲੇ ਜਾਣੇ ਪੈਣਾ ਗੁਰਮੁਖੋ, ਕੱਲੇ ਕੱਲੇ ਨੂੰ। ਇਹ ਨਹੀਂ ਵੀ ਤੁਸੀਂ ਚਾਰ ਜਾਣੇ ਤਾਂ ਸਾਰਾ ਟੱਬਰ ਨਹੀਂ ਪੈ ਜਾਣਾ। ਇਹ ਕਹਿਣਾ ਬੱਲੇ ਉਹ ਬੱਲੇ ਗੱਭਰੂਆ, ਹਾਂ ਬੱਲੇ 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 ਬੱਲੇ। ਇਹ ਆ ਅਮਰ ਕੋਟੀਆ ਬਾਈ। ਇਹ ਗੁਰਮੁਖੋ ਮੈਦਾਨ ਦੇ ਵਿੱਚ ਆਪਣੇ ਨਗਰ ਦਾ ਅਮਰ ਕੋਟੀਆ ਬਾਈ। ਇਹਦੇ ਬਾਬਾ ਜੀ ਵੱਲੋਂ ਜਿੰਨੇ ਜੱਫੇ ਲਾਊਗਾ ਇਹ ਗੱਭਰੂ, ਜਿੰਨੇ ਵੀ ਜੱਫੇ ਲਾਵੇ ਇਹਦੇ ਇੱਕ ਇੱਕ 100 ਰੁਪਈਆ। ਯਾਰ ਥੋੜਾ ਹੈ, ਕਿਉਂਕਿ ਬਾਕੀ ਵੀ ਥੋੜਾ ਜਿਹਾ ਆਸਰਾ ਕਰੀਏ, ਜ਼ੋਰ ਬੜਾ ਲੱਗਦਾ ਜੱਫਾ ਲਾਉਣ ਤੇ। ਇਹ ਗੱਲਾਂ ਕਰਨ ਸਖਾਲੀਆਂ ਤੇ ਔਖੇ ਪਾਲਣ ਬੋਲ। ਬਸ ਵੀਰ ਓਏ, ਨੰਬਰ ਰੇਡਰ ਦਾ। ਇਹ ਗੱਲਾਂ ਕਰਨੀਆਂ ਬੜੀਆਂ ਸੌਖੀਆਂ, ਜੱਫਾ ਲਾਉਣਾ ਬੜਾ ਔਖਾ ਹੈ। ਜਦੋਂ ਜੱਫਾ ਲਾਉਣਾ ਪੈਂਦਾ ਨਾ, ਉਦੋਂ ਪਤਾ ਲੱਗਦਾ ਤੇ ਖੜ ਕੇ ਵੇਖ ਜਵਾਨਾਂ ਵੀ ਬਾਬੇ ਭੰਗੜਾ ਪਾਉਂਦੇ। ਆਹ ਵੇਖੋ ਹੁਣ ਕਿੰਨਾ ਭੰਗੜਾ ਪੈਂਦਾ ਇਹ। ਐ ਬੱਲੇ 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 ਬੱਲੇ, ਆਈ ਛੋਟਾ ਜਿਹਾ ਗੱਭਰੂ ਆਂਦੇ ਨਿੱਕਾ ਜਿਹਾ ਨਾ ਜਾਣੀ, ਆਂਦੇ ਨਿੱਕਾ ਜਿਹਾ ਨਾ ਜਾਣੀ, ਮੇਰੀਆਂ 10 ਪਕਾਵੀਂ। ਇਹ 10 ਪਕਾਵੀਂ ਕਿਤੇ ਨਿੱਕਾ ਜਿਹਾ ਜਾਣ ਕੇ ਗਲ ਪੈ ਜਾਂਦੇ ਹੋ, ਐਵੇਂ ਚਾਰ ਜਾਣੇ। ਨਿੱਕਾ ਜਿਹਾ ਵੇਖ ਕੇ ਨਾ ਗਲ ਪਿਆ ਕਰੋ। ਅਗਲਾ ਪਿਸਤੌਲ ਵਰਗਾ ਮੁੰਡਾ ਹੈ, ਇਹ ਗੱਭਰੂ ਪਿਸਤੌਲ ਵਰਗਾ ਹੈ, ਇਹ ਆ ਮਾਣੇ ਕਿਆ ਦਾ ਮੁੰਡਾ ਹੈ। ਇਹ ਟੱਚ ਕਰਕੇ ਕਿਹਨੂੰ ਆਇਆ ਹੈ, ਧਿਆਨ ਨਾਲ ਫੈਸਲਾ ਕਰੋ। ਇਹ ਫੈਸਲਾ ਕਰ ਲਓ ਵੀਰੇ, ਇਹ ਗੱਭਰੂ ਨੇ ਕਿਹਨੂੰ ਟੱਚ ਕੀਤਾ ਹੈ, ਫੈਸਲਾ ਰੈਫਰੀ ਦੇ ਹੱਥ 'ਚ ਹੈ। ਇਹ ਲਾਈਨ ਟੱਚ ਹੋ ਗਿਆ ਗੱਭਰੂ, ਇਹ ਲਾਈਨ ਟੱਚ ਹੋਇਆ। ਆ ਨਵਾਂ ਗੱਭਰੂ, ਇਹ ਗੁਰਮੁਖ ਚੜ੍ਹਾਈ ਕਰਕੇ ਆ ਗਿਆ। ਧਿਆਨ ਨਾਲ, ਹੇ ਸਹਿ ਸੁਭਾ ਏਦਾਂ ਨਹੀਂ, ਧਿਆਨ ਨਾਲ। ਹੇ ਉਹ ਬੱਲਿਆ ਗੱਭਰੂਆ, ਓ ਹੋ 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 ਹੋ, ਇਹਨੂੰ ਆਂਦੇ ਆਪਣੇ ਜ਼ੋਰ ਨਾਲ ਡਿੱਗ ਪੀਵੇ, ਆਪਣੇ ਜ਼ੋਰ ਨਾਲ। ਏ ਬਸ ਨੰਬਰ ਜਾਫੀ ਦਾ। ਇਹ ਆ ਫਸ ਗਈ ਕੁੰਡੀ, ਹਾਏ ਇਹ ਆ ਫਸ ਗਈ ਕੁੰਡੀ, ਏਦਾਂ ਫਸਦੀ ਹੈ। ਟਕੂਏ ਤੇ ਟਕੂਆ ਖੜ ਕੇ ਭੱਜ ਜਾਵੇ ਮਿੱਤਰਾ, ਏਦਾਂ ਮਿੱਤਰਾ ਭੱਜਣਾ ਪੈਂਦਾ ਜਦੋਂ ਟਕੂਏ ਤੇ ਟਕੂਆ ਖੜਕਦਾ। ਆ ਗੱਭਰੂ ਫੇਰ ਆ ਗਿਆ ਮੈਦਾਨ ਦੇ ਵਿੱਚ ਇੱਕ ਗੁਰਸਿੱਖ ਜਿਹੜਾ ਡਿੱਗ ਪਿਆ। ਹੁਣ ਧਿਆਨ ਨਾਲ ਵੇਖ ਲਓ ਡਿੱਗਦਿਆਂ ਨੂੰ, ਕਿਉਂਕਿ ਏਦਾਂ ਡਿੱਗਦੇ ਜਿਹੜਾ ਨਹੀਂ ਮਿਹਨਤਾਂ ਕੀਤੀਆਂ, ਫਿਰ ਚੱਤਣਾ ਪਰਨੇ ਨਹੀਂ ਡਿੱਗਣਾ ਪੈਂਦਾ, ਫਿਰ ਅੱਗੇ ਹੋ ਕੇ ਲੜਨਾ ਪੈਂਦਾ। ਹੁਣ ਮਿਹਨਤ ਕਰ ਲਿਓ। ਇਹ ਗੱਭਰੂ ਨੇ ਗੁੱਟੋਂ ਫੜ ਲਿਆ, ਇਹ ਛੱਡਦਾ ਨਹੀਂਗਾ, ਇਹ ਪੱਕਾ ਹੈ। ਉਹ ਨਾ ਇਹ ਗੱਭਰੂਆ ਲਾ ਦੇ ਜ਼ੋਰ, ਹਾਏ ਮੈਂ ਮਰ ਗਈ ਵੇ। ਫੇਰ ਆ ਜੀ, ਕੋਈ ਨਹੀਂ। ਇਹ ਆ ਗੱਭਰੂ ਨੇ ਹੱਥੋਂ ਫੜ ਲਿਆ, ਹਿੱਲਣ ਨਹੀਂ ਦਿੱਤਾ। ਇਹ ਨੰਬਰ ਜਾਫੀ ਦਾ ਹੈ। ਹੁਣ ਫੇਰ ਇਹ ਪੰਗਾ ਪੈ ਗਿਆ ਕਸੂਤਾ, ਫੇਰ ਪੰਗਾ ਪੈ ਗਿਆ। ਕਿੱਦਾਂ? ਫੇਰ ਫੜ ਲਿਆ ਜੀ, ਤਗੜੇ ਹੋ ਜਾ। ਇਹ ਕਦੋਂ ਮਾਰਨੀ ਉਹ ਵਿਸਲ? ਹੁਣ ਤੇ ਗਵਾਂਢੀਆਂ ਨੂੰ ਪਤਾ ਲੱਗ ਗਿਆ। ਇਹ ਸੋਨੂ ਵੱਲੋਂ 100 ਰੁਪਈਆ, ਬਾਈ ਦੇ ਜੱਫੇ ਦਾ 100 ਰੁਪਈਆ ਸੋਨੂ ਵੀਰ ਵੱਲੋਂ ਸਪੈਸ਼ਲ ਇਨਾਮ ਹੈ। ਕਿ ਜਿਹੜੇ ਜਿਹੜੇ ਵੀਰ ਜੱਫੇ ਲਾਉਂਦੇ ਸਾਰੇ ਉਹਨਾਂ ਦਾ ਮਾਣ ਵਧਾਓ, ਕਿਉਂਕਿ ਅੱਗੇ ਉਹ ਮਿਹਨਤ ਵਧਾਉਣ ਆਪਦੀ ਹੈ। ਵਾਹ ਬਈ ਵਾਹ, ਫੜ ਲਿਆ ਕਿ ਨਹੀਂ? ਇਹ ਖੜ ਕੇ ਵੇਖ ਜਵਾਨਾ, ਇਹ ਮਿਹਨਤ ਕਰਨੀ ਪੈਣੀ ਹੈ ਜੇ ਅਜੇ ਕੱਚਾ, ਇਹ ਮਿਹਨਤ ਕਰਨੀ ਪੈਂਦੀ ਹੈ, ਸਾਧੂ ਬਣਨਾ ਪੈਣਾ। ਬੱਲੇ ਓ ਜਵਾਨਾ, ਆ ਇਹ ਗੱਭਰੂ ਇਹ ਦੋ ਦੋ ਕੰਮ ਕਰਦਾ, ਕੌਡੀ ਵੀ ਖੇਡਦਾ ਤੇ ਵੇਖੋ ਕੋਠੀਆਂ ਵੀ ਬਣਾ ਕੇ ਦਿੰਦਾ। ਇਹ ਆ ਗੱਭਰੂ ਮਾੜੇ ਕਿਆਂ ਦਾ, ਜਿਹੜਾ ਮਾੜੇ ਕਿਆਂ ਦਾ ਗੱਭਰੂ ਜਾ ਕੇ ਮਿਹਨਤ ਕਰਕੇ ਦਸਾਂ ਨਵਾਂ ਦੀ ਕਿਰਤ ਕਰਕੇ ਬੱਚੇ ਵੀ ਪਾਲਦਾ ਤੇ ਕਿੰਨਾ ਗੱਭਰੂ ਉਹ ਮੈਦਾਨ ਦੇ ਵਿੱਚ ਆ ਕੇ ਖੇਡਦਾ ਹੈ। ਫੇਰ ਪੰਗਾ ਪੈ ਗਿਆ, ਪੰਗਾ ਪੈ ਗਿਆ, ਪੈ ਗਿਆ ਪੰਗਾ, ਚੜ ਗਿਆ ਉੱਤੇ, ਹੁਣ ਰਾਸ਼ਨ ਲੈ ਕੇ ਨਹੀਂ ਛੱਡਦਾ। ਚੱਲ ਧਿਆਨ ਨਾਲ ਵੀਰੋ, ਅੱਗੇ ਫੇਰ ਆ ਗਏ ਆ ਮੈਦਾਨ ਦੇ ਵਿੱਚ ਗੱਭਰੂ, ਤੇ ਮਾੜਾ ਜਿਹਾ ਜ਼ੋਰ ਲਾਓ, ਹਿੰਮਤ ਨਾ ਛੱਡੋ। ਨੰਬਰ ਅੱਗੇ ਬੜੇ ਅੱਗੇ ਹੋ ਗਏ ਉਹਨਾਂ ਦੇ। ਬੱਲੇ ਵਾਹ ਬਈ ਵਾਹ, ਮਿਹਨਤ ਬੜੀ ਕੀਤੀ ਹੈ। ਇਹ ਇੱਕ ਅਮਰ ਕੋਟੀਆ ਬਾਈ ਹੈ ਜਿਹਨੂੰ ਬਾਰ-ਬਾਰ ਨਾਮ ਆਉਂਦੇ ਬੜੇ। 500 ਰੁਪਈਆ ਸਪੈਸ਼ਲ ਨਾਮ ਆਇਆ ਵੀਰ ਲਵਲੀ ਵੱਲੋਂ, ਸਰਦਾਰ ਸੋਹਣ ਸਿੰਘ ਮੋਤਿਆਂ ਵਾਲੇ, ਜਿਹੜੇ ਉਹ ਵੀ ਪਲੇਅਰਾਂ ਨੂੰ ਬੜਾ ਨਾਮ ਦਿੰਦੇ ਸੀ। ਸੰਸਾਰ ਤੋਂ ਥੋੜੇ ਸਮੇਂ ਬਾਅਦ ਪਤਾ ਆਪਾਂ ਸਾਰਿਆਂ ਨੂੰ ਕਿ ਲੋਕ ਤੋਂ ਪਰਲੋਕ ਗਮਨ ਕਰ ਗਏ। ਉਹਨਾਂ ਦਾ ਪੋਤਰਾ ਲਵਲੀ ਵੀਰ ਵੱਲੋਂ ਸਪੈਸ਼ਲ 500 ਰੁਪਈਆ ਅਮਰਕੋਟੀਆ ਬਾਈ। ਇਹ ਅੱਜ ਤੋਂ ਆਪਣੇ ਸਰੀਰ ਨੂੰ ਸਾਹਮਣਾ ਕਰ ਲਾ ਵੀਰਾ, ਐਵੇਂ ਨਾਮ ਨਹੀਂ ਮਿਲਦੇ, ਨਾਮ ਬੜੇ ਔਖੇ। ਆ ਦੋ ਦੋ ਰੇਡ ਰਹਿ ਗਏ ਆ, ਹਾਰ ਜਿੱਤ ਦਾ ਪਤਾ ਲੱਗ ਜਾਣਾ। ਬੱਲੇ ਓ ਜਵਾਨਾ, ਇਹ ਬਾਈ ਨੇ ਫੇਰ ਪਾ ਲਿਆ ਪੰਗਾ, ਏ ਤਗੜਾ ਹੋ ਜਾ। ਨਹੀਂ ਗੱਲ ਬਣਨੀ, ਮਿਹਨਤ ਵਧਾਈਏ ਥੋੜੀ ਜਿਹੀ, ਇਹ ਥੋੜੀ ਜਿਹੀ ਮਿਹਨਤ ਦੀ ਲੋੜ ਹੈ। ਵਜੇ ਮਿਹਨਤ ਕਰ ਲੈ, ਗੱਲ ਬਣ ਜਾਣੀ ਹੈ। ਇਹ ਅੱਗੇ ਫੇਰ ਹੇ ਗੱਭਰੂ, ਫੇਰ ਮਾਰੇ ਵਾਲਾ ਗੱਭਰੂ ਆ ਗਿਆ, ਇਹ ਮਿਸਤਰੀ ਸਿੰਘ ਆ ਗਿਆ, ਹੇ ਤਗੜਾ ਹੋ ਜਾ, ਆਇਆ ਮਿਹਨਤਾਂ। ਇਹ ਮਿਸਤਰੀ ਵੀਰ ਮਾੜੇ ਵਾਲਾ ਕੋਠੀਆਂ ਵੀ ਬਣਾ ਕੇ ਦਿੰਦਾ ਤੇ ਪੂਰਾ ਗੱਭਰੂ ਭਲਵਾਨੀ ਦੇ ਵਿੱਚ ਵੀ ਪੈਰ ਰੱਖਦਾ, ਸਰੀਰ ਸਾਂਭਿਆ। ਆ ਵੇਖੋ ਕਿਸ ਤਰ੍ਹਾਂ ਮਰੋੜ ਦਿੱਤਾ, ਵੇਖ ਲਓ ਹੁਣ ਧਿਆਨ ਦੇ ਨਾਲ। ਇਹ ਹੈ ਤਗੜਾ ਹੋ ਜਾ ਹੈ ਬੱਲਿਆ ਜਵਾਨਾ, ਇਹ ਆ ਗੱਭਰੂ। ਗੁਰਮੁਖੋ ਮਿਹਨਤ ਕਰੋ ਤੇ ਬੰਦਗੀ ਕਰ ਲੈ ਤੇ ਸਾਧ ਬਣ ਜਾਂਦਾ ਹੈ। ਜੇ ਕੋਈ ਮਿਹਨਤ ਕਰ ਲੈ ਤੇ ਭਲਵਾਨ ਬਣ ਜਾਂਦਾ ਹੈ। ਆਹ ਤਾਂ ਜਨਨੀ ਜਣੇ, ਇਹਦੀ ਜਨਨੀ ਜੇ ਮਾਂ ਜਣੇ ਨਾ, ਇਹ ਫੈਸਲਾ ਹੁਣੇ ਆ ਜਾਣਾ ਹੈ ਕਿ ਦੋਵਾਂ ਟੀਮਾਂ ਦੇ ਵਿਚਕਾਰ ਕਿ ਕਿੰਨਾ ਦੀ ਹਾਰ, ਕਿੰਨਾ ਦੀ ਜਿੱਤ ਹੁੰਦੀ ਹੈ, ਕਿਹੜੇ ਜਿੱਤ ਪ੍ਰਾਪਤ ਕਰਦੇ ਆ ਤੇ ਕਿੰਨਾ ਦੀ ਮਿਹਨਤ ਘੱਟ ਕੀਤੀ ਆ, ਉਹਨਾਂ ਚਰਨਾਂ ਨੂੰ ਬੇਨਤੀ ਹੈ।
ਮੈਂ ਤਾਂ ਦੱਸਣਾ।
ਆ ਨੰਬਰ ਪਹਿਲਾਂ ਆ ਵੀਰ ਨੰਬਰ ਦੱਸੇ।
ਨਾਰਲੀ ਨੇ ਵੱਧ ਖੜਿਆ, ਨਾਰਲੀ ਵਾਲੇ ਨੇ ਪਲੇਅਰ ਜਿੱਤੇ ਆ, ਘਰਿਆਲਾ ਕਲੱਬ ਹਾਰਿਆ।